ਬਿਹਾਗੜਾ ਮਹੱਲਾ ਚੌਥਾ। ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ।
ਹੇ ਮੇਰੇ ਹਰੀ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਸਾਰੇ ਜਿੰਨੇ ਜੀ ਜੰਤ ਆਪ ਦੇ ਬਣਾਏ ਹੋਏ ਹੈ, ਸਾਰਿਆਂ ਦੇ ਹਿਰਦਿਆਂ 'ਚ ਆਪ ਹੀ ਵਰਤ ਰਿਹਾ ਹੈ।
ਤੂੰ ਜਾਣੈ ਜੋ ਜੀਏ ਕਮਾਈਐ RAM।
ਇਹ ਜਿਹੜੇ ਜੀਵ ਕਰਕੇ ਕਮਾਉਂਦੇ ਆ, ਕੋਈ ਵਕਾਰੀ ਹੈ, ਕੋਈ ਚੰਗੇ ਸਤਸੰਗੀ ਹੈ, ਕੋਈ ਕੁਸੰਗੀ ਹੈ, ਜੋ ਦਿਲ ਕਰਕੇ ਕਮਾਈ ਕਰਦੇ ਆ, ਹੇ ਰਾਮ ਤੂੰ ਸਾਰਿਆਂ ਦੀ ਹਾਲਤ ਨੂੰ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹ ਅਕਾਲ ਪੁਰਖ ਅੰਦਰ ਵੀ ਸਾਰਿਆਂ ਦੇ ਤੇ ਬਾਹਰ ਸੰਸਾਰ ਵਿੱਚ ਵੀ ਨਾਲ ਅੰਗ ਸੰਗ ਹੈ।
ਸਭ ਵੇਖੈ ਮਨ ਮੁਕਰਾਈਐ RAM।
ਉਹ ਮਹਾਰਾਜ ਸਾਹਿਬ ਰਾਮ ਪਰਮੇਸ਼ਰ ਸਾਰਿਆਂ ਦੀ ਕਰਤੂਤ ਨੂੰ ਵੇਖਦਾ ਹੈ। ਇਹ ਸਾਡੇ ਮਨ ਦੀ ਐਸੀ ਭੈੜੀ ਹਾਲਤ ਹੈ, ਅਸੀਂ ਮੁੱਕਰ ਪੈਂਦੇ ਹਾਂ ਕਿ ਅਸੀਂ ਤਾਂ ਨਹੀਂ ਮਾੜਾ ਕੀਤਾ ਕੰਮ। ਜਿਸ ਹਾਕਮ ਨੇ ਫਾਂਸੀ ਦੇਣਾ ਹੋਵੇ, ਉਮਰ ਕੈਦ ਕਰਨਾ ਹੋਵੇ, ਉਹ ਹਾਕਮ ਵੇਖਦਾ ਹੋਵੇ ਤੇ ਫੇਰ ਮੁੱਕਰੇ। ਇਸੇ ਪ੍ਰਕਾਰ ਮਹਾਰਾਜ ਵੇਖਦੇ ਆ ਸਭ ਕੁਝ। ਇਹ ਰਾਮ ਪਰਮੇਸ਼ਰ ਵੇਖਦੇ ਤੋਂ ਮਨ ਮੁੱਕਰ ਜਾਂਦਾ ਹੈ, ਮੁੱਕਰ ਜਾਂਦੇ ਅਸੀਂ ਤਾਂ ਨਹੀਂ ਮਾੜਾ ਕੀਤੀ ਗਲਤੀ, ਐਡਾ ਮੂਰਖਤਾਈ ਕਰਦੇ ਹਾਂ। ਉਹ ਅੰਤਰਜਾਮੀ ਹੈ।
ਮਨਮੁਖਾਂ ਨੂੰ ਹਰ ਦੂਰ ਹੈ ਮੇਰੀ ਜਿੰਦੜੀਏ।
ਜਿਹੜੇ ਐਸੇ ਮਨਮੁਖ ਲੋਕ ਆ, ਉਹਨਾਂ ਨੂੰ ਪਰਮੇਸ਼ਰ ਦੂਰ ਹੈ। ਇਹ ਮੇਰੀ ਜਿੰਦ ਜਾਨ,
ਸਭ ਬਿਰਥੀ ਘਾਲ ਗਵਾਈਐ RAM।
ਉਹਨਾਂ ਦੀ ਘਾਲਣਾ ਕਮਾਈ ਕੀਤੀ ਜਿਹੜੀ ਸਕਾਮ ਕਰਮਾਂ ਦੀ, ਨਖਿੱਧ ਕਰਮਾਂ ਦੀ, ਉਹ ਸਾਰੀ ਕੀਤੀ ਉਹ ਵਿਅਰਥ ਨਾਮ ਗਵਾ ਦਿੰਦਾ। ਉਹਨਾਂ ਨੂੰ ਲਾਭ ਨਹੀਂ ਪ੍ਰਾਪਤ ਹੁੰਦਾ। ਕਰਮ ਧਰਮ ਪਖੰਡ ਜੋ ਦੀਪਨ ਜਮ ਜਗਾਤੀ ਲੂਟੈ।
ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਗੁਰਮੁਖਾਂ ਨੂੰ ਵਾਹਿਗੁਰੂ ਨੂੰ ਧਿਆਉਣਾ ਕੀਤਾ ਹੈ।
ਹਰ ਹਾਜ਼ਰ ਨਦਰੀ ਆਈਐ RAM।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਰਾਮ ਜੋ ਹਰੀ ਹੈ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਰਮਿਆ ਹੋਇਆ, ਹਾਜ਼ਰ ਪ੍ਰਤੱਖ ਹੀ ਨਜ਼ਰ ਚ ਆ ਜਾਂਦਾ ਹੈ ਸਾਹਮਣੇ।
ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ।
ਸੇ ਸੇ ਉਹ ਹੀ ਭਗਤੀ ਕਰਨ ਵਾਲੇ ਭਗਤ ਹੈ, ਉਹ ਹੀ ਸੇਵਾ ਭਾਵ ਵਾਲੇ ਮਾਨ ਤੋਂ ਰਹਿਤ ਸੇਵਕਾਂ ਨੇ ਮੇਰੀ ਜਿੰਦ ਜਾਨ।
ਜੋ ਪ੍ਰਭ ਮੇਰੇ ਮਨ ਭਾਣੇ RAM।
ਜਿਹੜੇ ਮੇਰੇ ਪ੍ਰਭੂ ਅਕਾਲ ਪੁਰਖ ਦੇ ਮਨ ਚ ਭਾ ਗਏ, ਚੰਗੇ ਲੱਗੇ ਆਏ ਆ ਰਾਮ ਦੇ,
ਸੇ ਹਰ ਦਰਗਹਿ ਪੈਨਾਇਆ ਮੇਰੀ ਜਿੰਦੜੀਏ।
ਉਹ ਹਰੀ ਦਰਗਾਹ ਵਿੱਚ ਸੱਚਖੰਡ ਵਿੱਚ ਭਗਤੀ ਰੂਪ ਸਿਰੋਂ ਪਾਵ ਕਰਕੇ ਪਹਿਨਾਇਆ, ਜਸ ਰੂਪੀ ਪੁਸ਼ਾਕ ਕਰਕੇ ਪਹਿਨਾਇਆ ਗਿਆ ਹੈ ਮੇਰੀ ਜਿੰਦ।
ਅਹਨਿਸ ਸਾਚ ਸਮਾਣੇ RAM।
ਜਿਹੜੇ Ram ਜੋ ਸੱਚਾ ਹੈ, ਰਾਤ ਨੇ ਉਸ ਸਮਾਏ ਰਹਿੰਦੇ, ਮਿਲੇ ਰਹਿੰਦੇ ਹਨ।
ਤਿਨ ਕੈ ਸੰਗ ਮਲ ਉਤਰੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਹਨਾਂ ਮਹਾਂਪੁਰਖਾਂ ਦੀ ਸੰਗਤ ਕਰਨੇ ਕਰਕੇ ਪਾਪਾਂ ਦੀ ਮੈਲ ਉਤਰ ਜਾਂਦੀ ਹੈ।
ਰੰਗ ਰਾਤੇ ਨਜ਼ਰ ਨੀਸਾਣੇ RAM।
ਉਹ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰਤੇ ਹੋਏ ਹੈ, ਉਹਨਾਂ ਤੇ ਮਹਾਰਾਜ ਕਿਰਪਾ ਦ੍ਰਿਸ਼ਟੀ ਕੀਤੀ ਹੈ। ਉਹਨਾਂ ਨਿਸ਼ਾਨਾ ਐਸਾ ਹੈ, ਕਹੋ ਕਬੀਰ ਜੇ ਕਿਰਪਾ ਧਾਰੇ ਦੇ ਸੱਚਾ ਨਿਸ਼ਾਨਾ। ਸੱਚਾ ਲੱਖ ਅਰਥ ਨਿਸ਼ਾਨਾ ਉਹਨਾਂ ਨੂੰ ਬਣਾਇਆ, ਵਾਚ ਅਰਥ ਦਾ ਉਹਨਾਂ ਨੂੰ ਤਿਆਗ ਕਰ ਦਿੱਤਾ ਹੈ। ਸੱਚ
ਰੰਗ ਰਾਤੇ ਨਜ਼ਰ ਨੀਸਾਣੇ RAM।
ਉਹਨਾਂ ਤੇ ਨਜ਼ਰ ਕੀਤੀ ਹੈ, ਮੱਥੇ ਤੇ ਜਿਹਨਾਂ ਨਿਸ਼ਾਨ ਲੇਖ ਹਨ, ਇਹ ਪਿਆਰੇ ਨਿਸ਼ਾਨ ਪ੍ਰਗਟ ਹੋਇਆ ਉਹਨਾਂ ਦੇ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਰਾਮ ਨੇ।
ਨਾਨਕ ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਇਹ ਬੇਨਤੀ ਕਰੀਏ ਮਹਾਰਾਜ, ਸਾਡੀ ਬੇਨਤੀ ਹੈ, ਗੁਰੂ ਸਾਹਿਬ ਜਾਂਚ ਦੱਸਦੇ ਆਪਾਂ ਨੂੰ।
ਮਿਲ ਸਾਧੂ ਸੰਗ ਅਘਾਣੇ RAM।
ਜਿਹੜੇ ਸਾਧੂਆਂ ਦੀ ਸੰਗਤ 'ਚ ਮਿਲ ਕੇ ਰਾਮ ਨਾਲ ਮਿਲੇ ਹੈ, ਉਹ ਅਘਾਣੇ ਪੂਰਨ ਆਤਮ ਤ੍ਰਿਪਤੀ ਕਰਕੇ ਤ੍ਰਿਪਤ ਹੋਏ ਹਨ।
ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ।
ਹੇ ਰਸਨਾ, ਦੁਨੀਆ ਦੇ ਰਸਾਂ ਕਸਾਂ 'ਚ ਹਰ ਵਕਤ ਕਦੇ ਸ਼ਰਾਬ ਪੀ ਲਈ, ਕਦੇ ਮਾਂਸ ਖਾ ਲਿਆ, ਕਦੇ ਹੋਰ ਕੁਕਰਮ ਕਰ ਲਏ, ਕਦੇ ਭੈੜੀਆਂ ਚੀਜ਼ਾਂ ਖਾ ਪੀ ਲਈਆਂ, ਅਮਲ ਸ਼ਮਲ ਖਾ ਲਏ। ਇਸ ਰਸਨਾ ਨੂੰ ਰਸਾਂ ਵਿੱਚ ਲੱਗੀ ਹੋਈ ਨੂੰ ਸਿੱਖਿਆ ਗੁਰੂ ਸਾਹਿਬ ਦਿੰਦੇ ਹੈ। ਹੇ ਮੇਰੀ ਰਸਨਾ, ਤੂੰ ਰਸਾਂ ਵਿੱਚ ਫਸੀ ਹੋਈ ਹੈ, ਮਹਾਰਾਜ ਦੇ ਨਾਮ ਦਾ ਰਸ ਲੈ ਤੇ ਜਾਪ ਕਰ ਗੋਬਿੰਦ ਪਰਮੇਸ਼ਰ ਦਾ। ਹੇ ਮੇਰੀ ਜਾਨ, ਇਸ ਪ੍ਰਕਾਰ ਸਿੱਖਿਆ ਦਈਏ ਰਸਨਾ ਨੂੰ।
ਜਪ ਹਰ ਹਰ ਤ੍ਰਿਸ਼ਨਾ ਜਾਏ RAM।
ਇਹ ਜੇ ਹਰ ਹਰ ਪਰਮੇਸ਼ਰ ਦਾ ਨਾਮ ਜਪੇਂਗੀ, ਜਿਹੜੀ ਤੇਰੀ ਖਾਣ ਦੀ, ਪੀਣ ਦੀ, ਭੋਗਣ ਦੀ ਤ੍ਰਿਸ਼ਨਾ ਹੈ, ਰਾਮ ਦੇ ਨਾਮ ਜਪ ਕੇ ਚਲੀ ਜਾਵੇਗੀ।
ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਤੇ ਮੇਰਾ ਵਾਹਿਗੁਰੂ ਪਾਰਬ੍ਰਹਮ ਪਰਮੇਸ਼ਰ ਦਿਆਲਤਾ ਕਰਦਾ ਹੈ,
ਤਿਸ ਮਨ ਨਾਮ ਵਸਾਏ RAM।
ਉਹਨਾਂ ਨੇ ਰਾਮ ਪਰਮੇਸ਼ਰ ਦੇ ਨਾਮ ਨੂੰ ਮਨ 'ਚ ਵਸਾਉਣਾ ਕੀਤਾ ਹੈ।
ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਤਿਗੁਰੂ ਨਾਨਕ ਦੇਵ ਅਕਾਲ ਪੁਰਖ ਦਾ ਰੂਪ ਮਿਲਦੇ ਹਨ,
ਸੋ ਹਰ ਧਨ ਨਿਧ ਪਾਏ RAM।
ਉਹ ਭਾਈ ਹਰੀ ਦੇ ਨਾਮ ਰੂਪੀ ਧਨ ਨਿਧ ਖਜ਼ਾਨੇ ਨੂੰ ਪਾਉਂਦੇ ਹਨ ਰਾਮ ਦੇ ਨੂੰ।
ਵੱਡ ਭਾਗੀ ਸੰਗਤ ਮਿਲੈ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਵੱਡਿਆਂ ਭਾਗਾਂ ਵਾਲੇ ਪੁਰਖ ਸਤਿਗੁਰੂ ਸਾਹਿਬ ਜੀ ਸਤਸੰਗਤ ਦੇ ਵਿੱਚ ਮਿਲਦੇ ਹਨ।
ਨਾਨਕ ਹਰ ਗੁਣ ਗਾਏ RAM।
ਉਹ ਰਾਮ ਪਰਮੇਸ਼ਰ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ, ਗੁਰੂ ਸਾਹਿਬ ਫਰਮਾਉਂਦੇ ਹਨ।
ਥਾਨ ਥਨੰਤਰ ਰਵ ਰਹਿਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਨੂੰ ਸਾਰਿਆਂ ਥਾਨਾਂ ਵਿੱਚ, ਥਨਾਂਤਰ ਮਕਾਨੀਆਂ ਵਿੱਚ, ਸਰੀਰਾਂ ਵਿੱਚ, ਸਰੀਰ ਜੀਆਂ ਦੇ ਅੰਦਰ ਉਹ ਵਿਆਪਕ ਹੋ ਰਿਹਾ ਦਿਸਦਾ ਹੈ ਉਹਨਾਂ ਨੂੰ।
ਪਾਰ ਬ੍ਰਹਮ ਪ੍ਰਭ ਦਾਤਾ
ਉਹ ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਸਾਰਿਆਂ ਨੂੰ ਦਾਤਾ ਹੈ। ਗਿਆਨ ਧਿਆਨ ਰੋਜੀ ਜਿਤਨੇ ਪਦਾਰਥ ਮੁਕਤ ਆਦਿ ਸਭ ਉਸ ਦਾਤਾਂ ਦਿੱਤੀਆਂ ਉਸ ਰਾਮ ਨੇ।
ਤਾ ਕਾ ਅੰਤ ਨਾ ਪਾਈਐ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਉਸ ਵਾਹਿਗੁਰੂ ਦਾ ਅੰਤ ਆਰ ਪਾਰ ਦਾ ਲੋਕ ਪਰਲੋਕ ਕਰਕੇ ਨਹੀਂ ਪਾਇਆ ਜਾਂਦਾ।
ਪੂਰਨ ਪੁਰਖ ਵਿਧਾਤਾ ਰਾਮ।
ਉਹ ਪੂਰਨ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ ਰਾਮ ਪਰਮੇਸ਼ਰ।
ਸਰਬ ਜੀਆਂ ਪ੍ਰਤਪਾਲਦਾ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਸਾਰੇ ਜੀਆਂ ਨੂੰ, ਅਕਿਰਤ ਘਣਾਂ ਨੂੰ ਵੀ ਉਹ ਪਾਲਦਾ ਹੈ, ਨਾਸਤਕਾਂ ਨੂੰ ਵੀ ਪਾਲਦਾ ਹੈ, ਆਸਤਕਾਂ ਨੂੰ ਵੀ ਪਾਲਦਾ ਹੈ, ਸਾਰਿਆਂ ਦੇ ਤਾਂ ਹੀ ਪਾਲਣਾ ਕਰਦਾ ਹੈ।
ਜਿਉ ਬਾਲਕ ਪਿਤ ਮਾਤਾ ਰਾਮ।
ਜਿਵੇਂ ਬਾਲਕ ਦੇ ਤਾਂ ਹੀ ਮਾਂ ਪਿਓ ਪਾਲਦੇ ਐ, ਹਰ ਆਪੇ ਮਾਤਾ ਆਪੇ ਪਿਤਾ, ਆਪ ਹੀ ਮਾਤਾ ਪਿਤਾ ਰੂਪ ਪਰਮੇਸ਼ਰ ਹੈ, ਸਾਰਿਆਂ ਦਾ ਰਾਮ ਪਾਲਣਾ ਕਰਨ ਵਾਲਾ ਹੈ।
ਸਹਸ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ।
ਹਜ਼ਾਰਾਂ ਸ਼ਾਸਤਰਾਂ ਨੂੰ ਜੇ ਪੜ੍ਹ ਲਈਏ, ਵੇਦਾਂ ਸ਼ਾਸਤਰਾਂ ਪੁਰਾਣਾਂ ਦੀ ਸਿਆਣਪ ਸਿੱਖ ਲਈਏ, ਇਉਂ ਬੁੱਧੀ ਦੀਆਂ ਹਜ਼ਾਰਾਂ ਸਿਆਣਪਾਂ ਕਰਕੇ ਜੇ ਮਿਲ ਜਾਏ, ਵਕੀਲ ਥੋੜ੍ਹੇ ਸਿਆਣਪਾਂ ਜਾਣਦੇ ਐ, ਸਾਇੰਸਦਾਨ ਥੋੜ੍ਹੇ ਸਿਆਣਪਾਂ ਜਾਣਦੇ ਐ, ਆਪੋ ਵਿੱਚ ਈਰਖਾ ਦੇ ਨਾਲ ਬੰਬ ਬਣਾ ਬਣਾ ਕੇ, ਐਟਮ ਬੰਬ ਬਣਾ ਬਣਾ ਕੇ ਮਰਨ ਨੂੰ ਤਿਆਰ ਰਹਿੰਦੇ ਐ। ਜਿੰਨੇ ਜਿੰਨੇ ਸਾਰੇ ਸਾਇੰਸਦਾਨ ਹੈ, ਸਾਰੇ ਦੂਸਰੇ ਨੂੰ ਦੂਸਰਾ ਖਤਮ ਕਰਕੇ ਆਪ ਵੀ ਵਿੱਚ ਹੀ ਖਤਮ ਹੋਣ ਵਾਲੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਸਿਆਣਪਾਂ ਤਾਂ ਨਾਸ ਕਰਨ ਵਾਲੀਆਂ ਦੁਨੀਆ ਦੀਆਂ। ਗੁਰਮਤਿ ਨੂੰ ਧਾਰਨ ਕਰਕੇ ਬੁੱਧੀ ਦੀਆਂ ਸਿਆਣਪਾਂ ਛੱਡ ਕੇ ਸਤਿਗੁਰਾਂ ਦੇ ਭਰੋਸੇ ਤੇ ਚੱਲਾਂਗੇ ਤਾਂ ਨਿਹਾਲ ਹੋਵਾਂਗੇ। ਹਜ਼ਾਰਾਂ ਸਿਆਣਪਾਂ ਕਰਕੇ ਨਹੀਂ ਪ੍ਰਾਪਤ ਹੋਵੇਗਾ ਇਹ ਮੇਰੀ ਜਿੰਦ ਜਾਨ।
ਜਨ ਨਾਨਕ ਗੁਰਮੁਖ ਜਾਤਾ ਰਾਮ।
ਸਤਿਗੁਰੂ ਸਾਹਿਬ ਜੀ ਕਹਿੰਦੇ, ਜਨਾਂ ਨੂੰ ਤਾਂ ਗੁਰਮੁਖਾਂ ਦੀ ਸੰਗਤ ਕਰਕੇ ਗੁਰਾਂ ਦੁਆਰਾ ਰਾਮ ਪਰਮੇਸ਼ਰ ਨੂੰ ਜਾਣਿਆ ਹੈ, ਉਹ ਰਾਮ ਦਾ ਰੂਪ ਹੀ ਹੋ ਗਏ ਗੁਰਮੁਖ। ਪਰਮੇਸ਼ਰ ਨੂੰ ਜਾਣ ਕੇ ਜਿਨ ਜਾਤਾ ਸੋ ਤਿਸੀ ਹੀ ਜਿਹਾ, ਅਤਿ ਨਿਰਮਾਲ ਸੀਸ ਦੇਹਾ। ਇਸ ਪ੍ਰਕਾਰ ਹਜ਼ੂਰ ਨੇ ਸ਼ਬਦ ਉਚਾਰੇ ਹਨ, 6 ਸ਼ਬਦ ਉਚਾਰੇ ਚੌਥੇ ਪਾਤਸ਼ਾਹ ਨੇ।
ਛੱਕਾ ਇੱਕ।
ਇਹ ਇੱਕ ਗਿਣਤੀ ਦੇ 6 ਸ਼ਬਦ ਮਹਾਰਾਜ ਜੀ ਨੂੰ ਉਚਾਰੇ ਹੈ, 6 ਪਦੇ ਨਹੀਂ ਹਨ, ਛੱਕਾ ਹੈ।
ਬਿਹਾਗੜਾ ਮਹੱਲਾ ਪੰਜਵਾ ਸ਼ੰਤ।
ਇਹ ਏਕਾ ਜਿਹੜਾ ਹੈ ਨਾਲ ਹੱਦ ਤੋਂ ਬਗੈਰ ਹੈ, ਇਸ ਕਰਕੇ ਛੱਕਾ ਇੱਕ ਪੜ੍ਹਨਾ, ਜੇ ਮਹੱਲੇ ਦੇ ਨਾਲ ਦਾ ਪੜ੍ਹਨਾ ਹੈ ਅੰਗ ਜਿਹੜਾ ਹੈ, ਇਸੇ ਪ੍ਰਕਾਰ ਇਹ ਸਮਝਣਾ। ਜੇ ਹੱਦ ਤੋਂ ਬਾਹਰ ਹੋਵੇ, ਜਿਵੇਂ ਰਹਾਉ ਦੇ ਨਾਲ ਇੱਕ ਇੱਕ ਰਹਾਉ ਨਹੀਂ ਪੜ੍ਹੀਦਾ, ਉੱਥੇ ਰਹਾ ਹੀ ਪੜ੍ਹੀਦਾ, ਹੱਦਾਂ ਦੇ ਅੰਦਰ ਅੰਗ ਨਹੀਂ ਪੜ੍ਹੀਦੇ, ਉਹ ਸਮਝੀਦੇ ਹਨ। ਇਹ ਹੱਦ ਤੋਂ ਬਗੈਰ ਹੈ ਮਹੱਲੇ ਵਾਂਗੂ, ਇਸ ਕਰਕੇ ਛੱਕਾ ਇੱਕ ਹੀ ਕਹਿਣਾ ਹੈ।
ਬਿਹਾਗੜਾ ਮਹੱਲਾ ਪੰਜਵਾ ਸ਼ੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਓ।
ਬਿਹਾਗੜੇ ਰਾਗ ਦੇ ਅੰਦਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਸ਼ੰਤ ਜਸ ਰੂਪ ਬਾਣੀ ਉਚਾਰਨ ਕਰਦੇ ਪਹਿਲੇ ਘਰ ਸੁਰਤਾਰ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਰ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ।
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਦੇ ਪਾਸ ਭਾਈ ਸਹਾਰੀ ਜੀ ਜਿਹੜੇ ਸਨ, ਸਤਿਗੁਰੂ ਮਹਾਰਾਜ ਸਾਹਿਬ ਤਾਏ ਲੱਗਦੇ ਸਨ, ਜਿਸ ਦੇ ਪੁੱਤਰ ਦੀ ਸ਼ਾਦੀ ਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਗਏ ਸਨ। ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਰਨ, ਉਹਦਾ ਨਾਮ ਭਾਈ ਸੁਭਾਗਾ ਸੀ। ਇਹ ਗੁਰੂ ਸਾਹਿਬ ਦੀ ਉਥਾਨਕਾ 'ਚ ਲਿਖਿਆ ਹੋਇਆ ਹੈ, ਗੁਰੂ ਸਾਹਿਬ ਦੀ ਸ਼ਰਨ ਵਿੱਚ ਆਇਆ ਅਤੇ ਇਹਨੂੰ ਪਿਆਰੇ ਸ਼ਬਦ ਦੇ ਨਾਲ ਗੁਰੂ ਮਹਾਰਾਜ ਸਾਹਿਬ ਜੀ ਉਪਦੇਸ਼ ਬਖਸ਼ਦੇ ਹਨ। ਇਹਨ ਕਿਹਾ, ਮਹਾਰਾਜ ਮੈਨੂੰ ਗੁਰਸਿੱਖੀ ਦਾ ਧਰਮ ਬਖਸ਼ੋ। ਤਾਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਪਰਮ ਪਵਿੱਤਰ ਉਸ ਭਾਈ ਸੁਭਾਗੇ ਸਿੱਖ ਦੇ ਪਰਥਾਂ ਭਾਈ ਸਹਾਰੀ ਦਾ ਜਿਹੜਾ ਪੁੱਤਰ ਸੀ, ਜਿਸ ਦੇ ਵਿਆਹ ਉੱਤੇ ਗੁਰੂ ਰਾਮਦਾਸ ਜੀ ਨੇ ਆਪ ਜੀ ਨੂੰ ਲਾਹੌਰ ਵਿੱਚ ਭੇਜਿਆ ਸੀ, ਉਹ ਸ਼ਰਨ ਵਿੱਚ ਆਇਆ ਅਧਿਕਾਰ ਧਾਰ ਕੇ, ਉਹਨੂੰ ਉਪਦੇਸ਼ ਹੋ ਰਿਹਾ ਹੈ। ਹੁਣ ਸਾਨੂੰ ਗੁਰੂ ਸਾਹਿਬ ਉਪਦੇਸ਼ ਦੇ ਰਹੇ ਹਨ।
ਹਰ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ।
ਹੇ ਮੇਰੇ ਲਾਲ ਪਿਆਰੇ ਜੀ, ਹਰੀ ਦਾ ਇੱਕ ਅਚਰਜ ਵੇਖਣਾ ਕੀਤਾ, ਅਚਰਜਤਾ।
ਜੋ ਕਰੇ ਸੋ ਧਰਮ ਨਿਆਏ RAM।
ਉਹ ਰਾਮ ਕੈਸਾ ਹੈ, ਜੋ ਕੁਝ ਕਰਦਾ ਹੈ ਧਰਮ ਦੇ ਅਨੁਸਾਰ ਨਿਆਂ ਕਰਦਾ ਹੈ। ਉਹ ਕਿਸੇ ਪ੍ਰਕਾਰ ਦੀ ਵੱਢੀ ਲੈ ਕੇ ਨਹੀਂ ਨਿਆਂ ਕਰਦਾ, ਕਿਸੇ ਦੇ ਰਿਸ਼ਵਤ ਨਹੀਂ ਖਾਂਦਾ ਹੈ, ਕਿਸੇ ਦਾ ਲਿਹਾਜ਼ ਨਹੀਂ ਕਰਦਾ, ਉਹ ਪੁੰਨਾਰਥੀ ਨਿਆਂ ਕਰਦਾ ਹੈ। ਜਿਹਾ ਜਿਹਾ ਜਿਸ ਕਿਸੇ ਜੀਵ ਦਾ ਕਰਤੱਵ ਹੁੰਦਾ ਹੈ ਉਹਦੇ ਅਨੁਸਾਰ ਨਿਆਂ ਕਰਦਾ। ਉਹ ਰਾਮ ਤਾਂ ਰਾਮ ਸ਼ਬਦ ਇਹ ਵੀ ਹੇ ਭਾਈ ਨਾਲ ਨਹੀਂ ਵਰਤਣਾ।
ਹਰ ਰੰਗ ਅਖਾੜਾ ਪਾਇਓ ਮੇਰੇ ਲਾਲ ਜੀਉ।
ਹੇ ਲਾਲ ਪਿਆਰੇ, ਮੇਰੇ ਲਾ ਪਿਆਰੇ ਜੀ, ਹਰੀ ਨੇ ਰੰਗ ਅਖਾੜਾ ਜਿਵੇਂ ਪਹਿਲਵਾਨਾਂ ਦੀ ਕੁਸ਼ਤੀ ਦਾ ਥਾਂ ਹੁੰਦਾ ਹੈ, ਇਸ ਪ੍ਰਕਾਰ ਇਹ ਸੰਸਾਰ ਰੰਗ ਅਖਾੜਾ ਹੈ। ਇਹ ਵਿਵੇਕ ਤੇ ਮੋਹ ਰੂਪੀ ਦੋ ਪਹਿਲਵਾਨ ਹਨ, ਇਹਨਾਂ ਦੀ ਕੁਸ਼ਤੀ ਹੋ ਰਹੀ ਮਨਮੁਖਾਂ ਦੀ ਤੇ ਗੁਰਮੁਖਾਂ ਦੀ ਕੁਸ਼ਤੀ ਹੋ ਰਹੀ। ਮਨਮੁਖ ਹਾਰ ਕੇ ਜਾਣਗੇ, ਗੁਰਮੁਖ ਜਿੱਤ ਕੇ ਜਾਣਗੇ। ਅਤੇ ਇਸੇ ਪ੍ਰਕਾਰ ਆਸਤਿਕ ਤੇ ਨਾਸਤਿਕਾਂ ਦੀ ਕੁਸ਼ਤੀ ਹੋ ਰਹੀ ਹੈ। ਇਹ ਰੰਗਦਾਇਕ ਪਹਿਲਵਾਨਾਂ ਦੀ ਕੁਸ਼ਤੀ ਵਰਗਾ ਜਿਹੜਾ ਸੰਸਾਰ ਹੈ, ਰੰਗਦਾਇਕ ਆਨੰਦਦਾਇਕ ਅਖਾੜਾ ਇਹ ਸਥਾਨ ਬਣਾਇਆ ਹੈ ਪਹਿਲਵਾਨਾਂ ਦੀ ਕੁਸ਼ਤੀ ਦੀ ਘੋਲ ਦੀ ਨਿਆਈ।
ਆਵਣ ਜਾਣ ਸਵਾਏ RAM।
ਜਿੰਨੇ ਰਾਮ ਪਰਮੇਸ਼ਰ ਰਚੇ ਹੈ, ਇਹ ਸਾਰੇ ਜਿਵੇਂ ਜਨਮ ਧਾਰ ਕੇ ਆਏ ਹੈ, ਉਵੇਂ ਸਰੀਰ ਧਾਰੀਆਂ ਨੇ ਅੰਤ ਨੂੰ ਜਾਣਾ ਹੈ।
ਆਵਣ ਤਾ ਜਾਣਾ ਤਿਨਹਿ ਕੀਆ।
ਇਹ ਜਿਹੜਾ ਮਹਾਰਾਜ ਜੀ ਨੂੰ ਬਾਜੀਗਰ ਜੈਸੇ ਬਾਜੀ ਪਾਈ ਨਾਨਾ ਰੂਪ ਭੇਖ ਦਿਖਲਾਈ, ਇਹ ਸਰੀਰਾਂ ਦਾ ਜਨਮ ਧਾਰ ਕੇ ਆਉਣਾ ਅਤੇ ਸਰੀਰ ਛੱਡ ਕੇ ਜਾਣਾ ਪਰਲੋਕ ਨੂੰ, ਇਹ ਉਸੇ ਵਾਹਿਗੁਰੂ ਨੇ ਬਣਾਇਆ ਹੈ।
ਜਿਨ ਮੇਦਨ ਸਿਰਜੀਆ।
ਜਿਸ ਨੂੰ ਭਾਈ ਇਹ ਮੇਦਨ ਸ੍ਰਿਸ਼ਟੀ, ਸਿਰਜਿਆ ਰਚਨਾ ਕੀਤੀ ਹੈ।
ਇਕਨਾ ਮੇਲ ਸਤਿਗੁਰ ਮਹਿਲ ਬੁਲਾਏ।
ਇਕਨਾਂ ਨੂੰ ਤਾਂ ਸਤਿਗੁਰਾਂ ਦੇ ਨਾਲ ਜਿਨ੍ਹਾਂ ਨੂੰ ਮਿਲਾ ਦਿੰਦਾ ਹੈ, ਉਹਨਾਂ ਨੂੰ ਸੱਚਖੰਡ ਰੂਪੀ ਮਹੱਲ 'ਚ ਬੁਲਾ ਲੈਂਦਾ ਹੈ, ਤੁਰਿਆ ਪਦ ਰੂਪੀ ਮਹੱਲ ਵਿੱਚ ਬੁਲਾ ਲੈਂਦਾ ਹੈ, ਸੱਚ ਸਰੂਪ ਰੂਪੀ ਮਹੱਲ 'ਚ ਬੁਲਾ ਲੈਂਦਾ, ਸੱਦ ਲੈਂਦਾ ਹੈ।
ਇਕ ਭਰਮ ਭੂਲੇ ਫਿਰਦਿਆ,
ਇੱਕ ਜਿਹੜੇ ਆ ਭਰਮ ਕਰਕੇ ਜੀਵ ਭੁੱਲੇ ਹੀ ਫਿਰਦੇ ਐ, ਗੁਰਾਂ ਤੋਂ ਬੇਮੁਖ ਹੋ ਕੇ ਭਰਮ ਦੇ ਵਿੱਚ ਪਏ ਹੋਏ, ਸੰਸਾਰ ਦੇ ਚੱਕਰ 'ਚ ਭੁੱਲ ਕੇ ਤੁਰੇ ਫਿਰਦੇ ਜੂਨਾਂ 'ਚ।
ਅੰਤ ਤੇਰਾ ਤੂੰ ਹੈ ਜਾਣ ਹੈ।
ਉਸ ਦੇ ਸਨਮੁਖ ਚਿੱਤ ਕਰਕੇ ਭਈ ਉਹ ਕਹੋ, ਹੇ ਮਹਾਰਾਜ, ਆਪ ਦੇ ਅੰਤ ਨੂੰ ਤੂੰ ਆਪ ਹੀ ਹੇ ਪਰਮੇਸ਼ਰ ਜਾਣਦਾ ਹੈ।
ਤੂੰ ਸਭ ਮਹਿ ਰਹਿਆ ਸਮਾਏ।
ਆਪ ਪਰਮੇਸ਼ਰ ਸਾਰਿਆਂ ਵਿੱਚ ਵਿਆਪਕ ਹੋ ਰਿਹਾ, ਮਿਲ ਰਿਹਾ ਹੈ।
ਸੱਚ ਕਹੈ ਨਾਨਕ ਸੁਣੋ ਸੰਤੋ,
ਇਹ ਸੱਚਾ ਬਚਨ ਅਸੀਂ ਕਹਿੰਦੇ ਹਾਂ, ਇਹ ਸੰਤ ਜਨੋ ਸੁਣੋ, ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਹਰ ਵਰਤੈ ਧਰਮ ਨਿਆਏ।
ਹਰੀ ਅਕਾਲ ਪੁਰਖ ਤਾਂ ਧਰਮ ਦੇ ਅਨੁਸਾਰ ਸੱਚੜਾ ਨਿਆਂ ਕਰੇਗੋ। ਉਹ ਸੱਚਾ ਸਾਹਿਬ ਸੱਚ ਤਬਾਵਸੋ, ਸੱਚੜਾ ਨਿਆਂ ਕਰੇਗੋ ਮਸੋਲਾ। ਉਹ ਸੱਚਾ ਧਰਮ ਦਾ ਨਿਆਂ ਕਰਦਾ ਹੈ। ਜਿਹਾ ਜਿਹਾ ਕੋਈ ਕਰਮ ਕਰਦਾ ਉਹਦੇ ਅਨੁਸਾਰ ਫਲ ਦਿੰਦਾ ਹੈ। ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਕੰਗਾਲ ਹੈ, ਉੱਥੇ ਲਿਹਾਜ਼ ਨਹੀਂ ਕੀਤਾ ਜਾਂਦਾ।
ਆਵੋ ਮਿਲੋ ਸਹੇਲੀ ਹੋ ਮੇਰੇ ਲਾਲ ਜੀਓ।
ਹੇ ਮੇਰੇ ਲਾਲ ਪਿਆਰੇ ਜੀ ਦੀਆਂ ਸਹੇਲੀਓ, ਸਖੀਓ, ਸੰਤੋ, ਗੁਰਸਿੱਖੋ, ਆਓ ਮਿਲਣਾ ਕਰੋ।
ਹਰ ਹਰ ਨਾਮ ਆਰਾਧੇ RAM।
Ram ਜੋ ਸਾਰਿਆਂ 'ਚ ਹਰੇ ਭਰੇ ਕਰਨ ਵਾਲਾ ਹਰੀ ਹੈ, ਇਸ ਦੇ ਨਾਮ ਨੂੰ ਅਰਾਧੇ ਦਿਲ ਦੀ ਭਾਵਨਾ ਆਰਾਧਨਾ ਕਰੀਏ।
ਕਰ ਸੇਵੋ ਪੂਰਾ ਸਤਿਗੁਰੂ ਮੇਰੇ ਲਾਲ ਜੀਓ।
ਹੇ ਮੇਰੇ ਪਿਆਰੇ ਜੀ, ਪੂਰਨ ਸਤਿਗੁਰੂ ਸੱਚੇ ਪਾਤਸ਼ਾਹ Guru ਨਾਨਕ ਦੇ ਘਰ ਦਾ ਸੇਵਨ ਕਰੋ।
ਜਮ ਜਮ ਕਾ ਮਾਰਗ ਸਾਧੇ RAM।
ਇਸ ਪ੍ਰਕਾਰ ਜਮਾਂ ਦਾ ਮਾਰਗ ਜਿਹੜਾ ਹੈ, ਇਹਨੂੰ ਜਿੱਤ ਲਈਦਾ ਰਾਮ ਦਾ ਨਾਮ ਜਪ ਕਰਕੇ।
ਮਾਰਗ ਵਿਖੜਾ ਸਾਧ ਗੁਰਮੁਖ,
ਗੁਰਮੁਖਾਂ ਦੀ ਸੰਗਤ ਕਰਕੇ ਵਿਖੜਾ ਕਠਨ ਜੋ ਮਾਰਗ ਹੈ ਜਮ ਮਾਰਗ, ਖੰਡੇ ਧਾਰ ਗਲੀ ਅਤ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ, ਉਸ ਨੂੰ ਸਾਧਨਾ ਕਰੋ, ਜਿੱਤਣਾ ਕਰੋ।
ਹਰ ਦਰਗਹਿ ਸੋਭਾ ਪਾਈਐ।
ਹਰੀ ਦੀ ਦਰਗਾਹ ਸੱਚਖੰਡ ਵਿੱਚ ਸੋਭਾ ਵਡਿਆਈ ਨੂੰ ਪਾਉਣਾ ਕਰੀਦਾ ਹੈ।
ਜਿਨ ਕੋ ਵਿਧਾਤੈ ਧੁਰਹੁ ਲਿਖਿਆ,
ਜਿਨ੍ਹਾਂ ਨੇ ਨਿਸ਼ਕਾਮ ਕਰਮ ਕੀਤੇ ਹੈ, ਵਿਧਾਤੇ ਕਰਮ ਅਨੁਸਾਰ ਫਲ ਦਾਤੇ ਪਰਮੇਸ਼ਰ ਨੇ ਧੁਰੋਂ ਆਦਿ ਤੋਂ ਜਨਮ ਤੋਂ ਲਾ ਕੇ ਲਿਖ ਦਿੱਤਾ ਮੁੱਢ ਤੋਂ।
ਤਿਨਾ ਰੈਣ ਦਿਨ ਲਿਵ ਲਾਈਐ।
ਉਹਨਾਂ ਅਨੁਸਾਰ ਸੰਗਤ ਜੀ ਰਾਤ ਨੇ ਪਰਮੇਸ਼ਰ ਦੇ ਨਾਮ ਵਿੱਚ ਆਪਦੇ ਚਿੱਤ ਦੀ ਬਿਰਤੀ ਨੂੰ ਜੋੜ ਕੇ ਲਿਵ ਬਿਰਤੀ ਨੂੰ ਲਾਉਣਾ ਕੀਤਾ ਹੈ।
ਹਉਮੈ ਮਮਤਾ ਮੋਹ ਛੁੱਟਾ,
ਉਹਨਾਂ ਦੀ ਦੇਹ ਦੀ ਹੰਗਤਾ ਵੀ ਛੁੱਟ ਗਈ, ਮਮਤਾ ਪਦਾਰਥਾਂ ਦੀ ਵੀ ਛੁੱਟ ਗਈ, ਮੋਹ ਸਰੀਰਾਂ ਦਾ ਵੀ ਛੁੱਟ ਗਿਆ ਹੈ।
ਜਾ ਸੰਗ ਮਿਲਿਆ ਸਾਧੇ।
ਜਦੋਂ ਸ੍ਰੇਸ਼ਟ ਮਹਾਂਪੁਰਖਾਂ ਦੀ ਸੰਗਤ ਦੇ ਨਾਲ ਮਿਲੇ,
ਜਨ ਕਹੈ ਨਾਨਕ ਮੁਕਤ ਹੋਆ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਉਹ ਪੁਰਖ ਮੁਕਤ ਹੋ ਗਿਆ, ਬੰਧਨਾਂ ਤੋਂ ਰਹਿਤ ਹੋ ਗਿਆ।
ਹਰ ਹਰ ਨਾਮ ਆਰਾਧੇ।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਅਰਾਧਨਾ ਕੀਤਾ ਭਾਵਨਾ ਦੇ ਨਾਲ।
ਕਰ ਜੋੜ ਉਹ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ।
ਹੇ ਸੰਤ, ਹੇ ਮੇਰੇ ਲਾਲ ਜੀ, ਵਾਹਿਗੁਰੂ ਦੇ ਪਿਆਰਿਓ, ਹੇ ਸੰਤ ਜਨੋ, ਇਕੱਠੇ ਹੋ ਕੇ ਹੱਥਾਂ ਨੂੰ ਜੋੜਨਾ ਕਰੋ ਅਰਦਾਸ ਕਰਨ ਵਾਸਤੇ, ਮਨ ਤੇ ਬੁੱਧ ਅੰਦਰੋਂ ਜੋੜ ਕਰਕੇ।
ਅਵਨਾਸੀ ਪੁਰਖ ਪੂਜੇ ਹਾ ਰਾਮ।
ਉਹ ਰਾਮ ਜੋ ਅਬਿਨਾਸੀ ਨਾਸ ਤੋਂ ਰਹਿਤ ਹੈ, ਸਾਰਿਆਂ ਥਾਂ ਪੂਰਨ ਹੈ, ਉਸ ਨੂੰ ਪੂਜਣਾ ਕਰੀਏ ਰਾਮ ਦੇ ਤਾਈਂ। ਇਹ ਹੱਥ ਜੋੜ ਕੇ ਅਰਦਾਸ ਕਰਨੀ ਹੈ।
ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਓ।
ਹੇ ਮੇਰੇ ਪਿਆਰੇ ਜੀ ਦੇ ਸੰਤ ਜਨੋ, ਪਿਆਰਿਓ, ਬਹੁਤ ਸਾਰੀਆਂ ਪੂਜਾ ਖੋਜ ਕੇ ਵੇਖੀਆਂ, ਕੋਈ ਟੱਲੀਆਂ ਖੜਕਾਉਂਦਾ ਹੈ, ਕੋਈ ਸ਼ੰਖ ਵਜਾਉਂਦਾ ਹੈ, ਕੋਈ ਮੋਹਨ ਭੋਗ ਲਗਾਉਂਦਾ ਹੈ।
ਇਹੋ ਮਨ ਤਨ ਸਭ ਅਰਪੇਹਾ ਰਾਮ।
ਸਾਰੀਆਂ ਪੂਜਾ ਜਿਹਦਾ ਸਿਰੋਮਣੀ ਇਹੋ ਪੂਜਾ ਹੈ। ਇਹ ਆਪਣੇ ਮਨ ਨੂੰ ਤੇ ਤਨ ਨੂੰ ਸਾਰਿਆਂ ਨੂੰ ਅਰਪਣਾ ਕਰੀਏ ਮਹਾਰਾਜ ਦੇ ਰਾਮ ਦੇ ਚਰਨਾਂ 'ਚ।
ਮਨ ਤਨ ਧਨ ਸਭ ਪ੍ਰਭੂ ਕੇਰਾ।
ਇਹ ਜਿਹੜਾ ਮਨ ਸਾਨੂੰ ਦਿੱਤਾ ਹੋਇਆ ਸੰਕਲਪਾਂ ਦੀ ਪੰਡ, ਤੇ ਤਨ ਜਿਹੜਾ ਇਹ ਹੱਡੀਆਂ ਦਾ ਪਿੰਜਰਾ ਹੈ, ਤੇ ਧਨ ਵਰਤਣ ਵਾਸਤੇ ਵਾਹਿਗੁਰੂ ਦਾ ਹੀ ਦਿੱਤਾ ਹੋਇਆ ਹੈ।
ਕਿਆ ਕੋ ਪੂਜ ਚੜਾਵੇ,
ਇਹਦਾ ਕੀ ਹੰਕਾਰ ਕਰਨਾ, ਮੈਂ ਇੰਨੀ ਪੂਜਾ ਕੀਤੀ ਹੈ, ਕੀ ਕੋਈ ਪੂਜਾ ਚੜਾ ਸਕਦਾ ਹੈ?
ਜਿਸ ਹੋਏ ਕਿਰਪਾਲ ਦਇਆਲ ਸੁਆਮੀ।
ਜਿਨ੍ਹਾਂ ਦੇ ਉੱਤੇ ਕਿਰਪਾਲੂ ਪਰਮੇਸ਼ਰ ਦਇਆ ਦਾ ਘਰ ਕਿਰਪਾਲੂ ਹੁੰਦਾ ਹੈ ਸੁਆਮੀ ਮਾਲਕ,
ਸੋ ਪ੍ਰਭ ਅੰਕ ਸਮਾਵੇ।
ਉਹ ਮਹਾਰਾਜ ਦੇ ਅੰਕ ਪ੍ਰੇਮ ਵਿੱਚ ਸਮਾਉਂਦੇ ਹੈ ਤੇ ਪ੍ਰੇਮ ਕਰਕੇ ਅੰਕ ਸਰੂਪ ਵਿੱਚ ਸਮਾ ਜਾਂਦੇ ਹਨ।
ਭਾਗ ਮਸਤਕ ਹੋਏ ਜਿਸ ਕੈ,
ਸਾਧ ਸੰਗਤ ਜੀ, ਜਿਨ੍ਹਾਂ ਦੇ ਮੱਥੇ ਦੇ ਸਿਰੋਮਣੀ ਭਾਗ ਹੁੰਦੇ ਹੈ,
ਤਿਸ ਗੁਰ ਨਾਲ ਸਨੇਹਾ।
ਉਹਨਾਂ ਦਾ ਸਤਿਗੁਰਾਂ ਦੇ ਨਾਲ ਪ੍ਰੇਮ ਪੈ ਜਾਂਦਾ ਹੈ।
ਜਨ ਕਹੈ ਨਾਨਕ ਮਿਲ ਸਾਧ ਸੰਗਤ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਇਹ ਪਿਆਰੇ ਸਤਸੰਗਤ ਦੇ ਨਾਲ ਮਿਲ ਕੇ
ਹਰ ਹਰ ਨਾਮ ਪੂਜੇਹਾ।
ਜਿਹੜਾ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਾਪ ਕਰਨਾ, ਇਹ ਪੂਜਣਾ ਕਰੀਏ ਪਰਮੇਸ਼ਰ ਦਾ ਨਾਮ ਦੇ ਤੁਲ ਹੋਰ ਕੋਈ ਪੂਜਾ ਨਹੀਂ ਹੈ। ਪਰਮੇਸ਼ਰ ਨੂੰ ਚਿੰਤਨ ਜਿਹੜਾ ਕਰਨਾ ਦਿਲ ਦੀ ਭਾਵਨਾ ਨਾਲ।
ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਓ।
ਹੇ ਮੇਰੇ ਲਾਲ ਜੀ, ਪਿਆਰੇ ਜੀ, ਅਸੀਂ ਦਸੋਂ ਦਸਾਂ ਦੇ ਪਦਾਰਥਾਂ ਨੂੰ ਖੋਜਦੇ ਭਾਲਦੇ ਫਿਰੇ ਹਾਂ,
ਹਰ ਪਾਇੜਾ ਘਰ ਆਏ RAM।
ਕਿਤੋਂ ਵੀ ਉਹ ਪ੍ਰਾਪਤ ਨਹੀਂ ਹੋਇਆ। ਦਸੋਂ ਦਸਾਂ ਦੀ ਖੋਜ ਕਰਦਿਆਂ, ਦਸੇ ਇੰਦਰੀਆਂ ਦੀ ਤਰਫ ਵੇਖਦਿਆਂ ਹੋਇਆਂ, ਦਸੋਂ ਦਿਸ਼ਾ ਉੱਤਰ ਦੱਖਣ ਪੂਰਬ ਪੱਛਮ ਆਦਿਕਾਂ ਵੱਲ ਵੇਖਦਿਆਂ ਹੋਇਆਂ, ਜਦੋਂ ਘਰ ਅੰਤਰਮੁਖ ਬਿਰਤੀ 'ਚ ਅੰਤਰ ਮੁਖ ਆ ਕੇ ਟਿਕੇ, ਉਸ ਵੇਲੇ ਅੰਦਰੋਂ ਆ ਕੇ ਹਰੀ ਪ੍ਰਾਪਤ ਹੋਇਆ ਹੈ।
ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ।
ਹੇ ਮੇਰੇ ਲਾਲ ਜੀ, ਹਰਿਮੰਦਰ ਸਾਹਿਬ ਜਿਵੇਂ ਅੰਮ੍ਰਿਤਸਰ ਸਾਹਿਬ ਦਾ ਭਜਨ Kirtan ਕਰਨ ਵਾਸਤੇ ਸਾਜਿਆ ਹੈ, ਇਵੇਂ ਸੰਸਾਰ ਵੀ ਇੱਕ ਹਰਿਮੰਦਰ ਹੈ।
ਅਤੇ ਸਾਧ ਸੰਗਤ ਵੀ ਹਰਮੰਦਰ ਹੈ, ਇਹ ਦੇਹ ਵੀ ਹਰਮੰਦਰ ਹੈ। ਹਰੀ ਨੇ ਆਪ ਦੀ ਪ੍ਰਾਪਤੀ ਵਾਸਤੇ ਮਨੁੱਖਾ ਜਨਮ ਸਾਜਣਾ ਕੀਤਾ ਹੈ ਮੇਰੇ ਪਿਆਰੇ ਜੀ।
ਹਰ ਤਿਸ ਮਹਿ ਰਹਿਆ ਸਮਾਏ RAM।
ਹਰੀ ਇਸ ਦੇਹਾਂ ਦੇ ਅੰਦਰ ਆਪ ਹੀ ਸਮਾ ਰਿਹਾ, ਮਿਲ ਰਿਹਾ ਹੈ ਰਾਮ ਪਿਆਰੇ। ਉਹ ਪਿਆਰਾ
ਸਰਬੇ ਸਮਾਣਾ ਆਪ ਸੁਆਮੀ।
ਉਹ ਭਾਈ ਸਾਰਿਆਂ ਵਿੱਚ ਸਮਾਇਆ, ਇੱਕ ਰਸ ਮਿਲਿਆ ਹੋਇਆ ਹੈ। ਸਰਬ ਕਾ ਉਹ ਆਪ ਮਾਲਕ ਹੈ।
ਗੁਰਮੁਖ ਪ੍ਰਗਟ ਹੋਇਆ।
ਗੁਰਮੁਖਾਂ ਦੇ ਹਿਰਦੇ 'ਚ ਸੁਖਿਆਤ ਹੋ ਗਿਆ ਹੈ, ਬਾਕੀਆਂ ਨੂੰ ਗੁਪਤ ਹੈ।
ਮਿਟਿਆ ਅੰਧੇਰਾ ਦੂਖ ਨਾਠਾ।
ਉਹਨਾਂ ਦਾ ਹਨੇਰਾ ਗਿਆਨ ਦਾ ਮਿਟ ਗਿਆ, ਜੰਮਣ ਮਰਨ ਦਾ ਦੁੱਖ ਨਾਸ ਹੋ ਗਿਆ।
ਅਮਿਓ ਹਰ ਰਸ ਚੋਇਆ।
ਜਿਨ੍ਹਾਂ ਦੇ ਹਿਰਦੇ 'ਚ ਅੰਮ੍ਰਿਤ ਰੂਪ ਹਰੀ ਦਾ ਰਸ ਜੋ ਆਤਮਾ ਆਨੰਦ ਹੈ, ਇਹ ਚੋ ਦਿੱਤਾ, ਅੰਦਰੋਂ ਮਾਰਨ ਸੁਖਿਆਤ ਕਰ ਦਿੱਤਾ ਹੈ।
ਜਹਾਂ ਦੇਖਾ ਤਹਾਂ ਸੁਆਮੀ।
ਇਹੋ ਜਿਹੇ ਅੰਮ੍ਰਿਤ ਰਸ ਕਰਕੇ ਅਮਰ ਹੋ ਗਏ। ਜਿੱਥੇ ਵੀ ਵੇਖਦੇ ਉੱਥੇ ਮਹਾਰਾਜ ਸਾਹਿਬ ਮਾਲਕ ਹੈ।
ਪਾਰ ਬ੍ਰਹਮ ਸਭ ਠਾਏ।
ਸਾਰੀਆਂ ਜਗ੍ਹਾ 'ਚ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਜੋ ਹੈ ਵਿਆਪਕ ਸਾਰੀਆਂ ਜਗ੍ਹਾ 'ਚ ਹੈ।
ਜਨ ਕਹੈ ਨਾਨਕ ਸਤਿਗੁਰ ਮਿਲਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਭਾਈ ਸਤਿਗੁਰਾਂ ਨੂੰ ਜਦੋਂ ਮੇਲ ਲਿਆ,
ਹਰ ਪਾਇੜਾ ਘਰ ਆਏ।
ਇਹ ਸਾਧ ਸੰਗਤ ਰੂਪੀ ਘਰ ਵਿੱਚ ਆ ਕੇ ਫਿਰ ਹਿਰਦੇ 'ਚ ਅੰਤਰਮੁਖ ਬਿਰਤੀ ਕਰਨ ਰੂਪ ਘਰ 'ਚ ਆ ਕੇ, ਫਿਰ ਤੁਰੀਆ ਪਦ ਰੂਪੀ ਘਰ 'ਚ ਆ ਕੇ ਹਰੀ ਦੇ ਸੱਚ ਸਰੂਪ ਨੂੰ ਪਾ ਲਿਆ ਹੈ। ਅਸੀਂ ਆਪਣੇ ਸੱਚ ਸਰੂਪ ਰੂਪੀ ਘਰ ਵਿੱਚ ਹੁਣ ਆ ਗਏ ਹਾਂ।
ਜਹਾਂ ਦੇਖਾ ਤਹਾਂ ਸੁਆਮੀ, ਪਾਰ ਬ੍ਰਹਮ ਸਭ ਠਾਏ। ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇੜਾ ਘਰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਇਹ ਪੌਣਾ ਘੰਟਾ।